ਉਹਨਾਂ ਬਿਸ਼ਿਲਪਾ ਮੈਡਰਸ ਬੰਦਾ ਨਾਮ ਆਸ਼ੂਰਾ ਉਹਨਾਂ ਨੂੰ ਸਿਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਹੋ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈਆਂ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਨਨੇ ਮੂੰਹ ਚ ਘੋਲੀ ਪਈਏ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣਾ ਨਹੀਂ ਤੇ ਇਹ ਵੀ ਨਹੀਂ ਕਹਿੰਦੇ ਕਿ ਤੂੰ ਸ਼ਿਲਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲਾਂਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਇ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੇ ਦੇਖ ਇਹਨਾਂ ਦਾ ਹੱਥ ਨਹੀਂ ਕੰਮ ਕਰੰਦਿਆ ਸਰ ਹੋਰ ਟਾਈਮ ਤੇ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆndi ਕੋਈ ਟ੍ਰੀਟਮੈਂਟ ਨਹੀਂ ਹੋ ਰਿਹਾ ਸਰ ਪਲੀਜ਼ ਅੰਦਰ ਕੁਝ ਕਰੋ ਯਾਰ ਕਿ ਕਦੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਫ੍ਰੇਂਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋੜਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ। ਉਹ ਡਾਕਟਰ ਕੀ ਕਹਿ ਰਹੇ ਸੀ? ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਜਲੇ ਜਾਓ। ਅਹੀਂ ਸਰੀਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ। ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ। ਸਪੈਸ਼ਲਿਸਟ ਦਾ ਆਰਡਰ ਨਹੀਂ ਕੀਤਾ ਸੀਗਾ। ਬਾਰੋਂ ਆਇਆ ਕੋਈ ਬੱਬਰ ਨਹੀਂ ਇਹ ਬਾਰੋਂ ਕੋਈ ਨਹੀਂ ਆਇਆ ਮਨਜੀਤ ਬੱਬਰ ਨੇ ਕੀਤਾ ਹਾਂਜੀ ਜਿੰਨਾ ਦਾ ਹਸਪੀਟਲ ਆ ਬੱਬਰ ਨੇ ਮਨਜੀਤ ਮਨਜੀਤ ਬੱਬਰ ਨੇ ਕੀਤਾ ਮਨਜੀਤ ਬੱਬਰ ਨੇ ਕੀਤਾ ਨਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀ ਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਹਾਂ ਬੋਲੀ ਤੇ ਕੁਝ ਪਤਰੀਵਾਸ ਨਹੀਂ ਆਈ ਤੇ ਹੰਡੀ ਤੇ ਮੈਂ ਨਾਮ ਰੋਹਿਤ ਕੁਮਾਰ ਆ ਜੀ ਇਹ ਮੇਰੇ ਜੀਜਾ ਜੀ ਆਸ਼ੂਤੋਸ਼ ਮਹਾਜਮ ਭਰਮਪੁਰ ਰੋਡ ਤੇ ਰਹਿੰਦੇ ਆ ਜੀ ਅੱਜ ਤੋਂ 8 ਦਿਨ ਪਹਿਲੇ ਆਪਾਂ ਬੱਬਰ ਹਸਪੀਟਲ ਆਇਆ ਜੀ ਉਹਨਾਂ ਨੂੰ ਸਟੋਨ ਦੀ ਪ੍ਰੋਬਲਮ ਸੀ ਇਹਨਾਂ ਨੂੰ ਕਿੰਨੇ ਦਿਨ ਦੋ ਤਿੰਨ ਦਿਨ ਦਾ ਆਪਰੇਟ ਹੋ ਜਾਏਗਾ ਜੀ ਉਸ ਬਾਅਦ ਉਹਨਾਂ ਨੂੰ ਜੀ ਕਹਿੰਦੇ ਤੁਹਾਨੂੰ ਇਨਫੈਕਸ਼ਨ ਆ ਗਿਆ ਜੀ ਤੁਹਾਨੂੰ ਆਇਆ ਜੀ ਤੁਹਾਨੂੰ ਆਇਆ ਜੀ ਤੁਹਾਨੂੰ ਬੜੀ ਪ੍ਰੋਬਲਮ ਹੈ ਗਈ ਆ ਕਰਦੇ ਕਰਦੇ ਸਾਡੇ ਕੋਲ 7 ਦਿਨਾਂ ਨਾਲ ਇਹ ਦਲਦੇ ਜੀ 8 ਜਿਹਨਾਂ ਨੂੰ ਜੇ ਪ੍ਰਸ਼ਨ ਕੀਤਾ ਨਾ ਨੇ ਸਾਡੀ 2 9 ਵਜੇ ਪ੍ਰਸ਼ਨ ਤੋਂ ਬਾਅਦ ਥੱਲੇ ਆ ਗਏ ਜੀ ਆ ਉਸ ਤੋਂ ਬਾਅਦ ਇਹਨਾਂ ਨੇ ਨਾ ਕੋਈ ਟੀਕਾ ਲਗਾਇ ਤੇ ਬਾਦਛੋਂ ਨੂੰ ਫੋਨ ਕੀਤਾ ਕੀਤਾ ਜੀ ਤੁਸੀਂ ਅੰਬਸਰ ਲੈ ਜਾਓ ਇਹ ਦਿਖਾ ਲਓ ਤੁਹਾਨੂੰ ਕਿ ਤੁਸੀਂ ਫਾਈਂਡ ਕਰ ਦੋ ਤੁਹਾਨੂੰ ਰੈਫਰ ਕਰ ਦਿੰਦੇ ਆ ਇਹ ਰੈਫਰ ਕਿਉਂ ਕਰਨਾ ਤੁਹਾਡਾ ਮਰੀਜ਼ ਆ ਤੇ ਉਹਨਾਂ ਲਾਇਕ ਕਰੋ ਅੱਡਾ ਦੱਸੋ ਤੁਹਾਨੂੰ ਕਿ ਤੁਹਾਨੂੰ ਕੀ ਚੀਜ਼ ਲੋੜ ਆ ਬਤਲਣਾ ਤੁਹਾਡੇ ਕੰਪਨੀ ਕਰਦੇ ਨਾਲ ਬੈ ਕੇ ਤੇ ਪਹਿਲੇ ਪਹਿਲੇ ਲੋਕ ਕਹਿੰਦੇ ਨਹੀਂ ਇਹ ਪੈਸੇ ਲੈਣੇ ਅਗਰ ਬਾਹਰ ਭੇਜਣਾ ਬਸਰ ਆਇਕਾ ਬਸਰ ਭੇਜਣਾ ਹਾਡਾ ਮਰੀਜ਼ ਇੱਥੇ ਠੀਕ ਕਰੋ ਜੋ ਤੁਹਾਡਾ ਪਹ ਲੈ ਕੇ ਆਇਆ ਇਹ ਕੋਈ ਨੋਰਮ ਪਸਣਾ ਨਹੀਂ ਇੱਕ ਅੱਡਾ ਵੱਡਾ ਬੋਲਿਕਾ ਮੈਡੀਸਿਨ ਹਸਪੀਟਲ ਦੀ ਲਾਜ ਨਾ ਹੁੰਦਾ ਨਹੀਂ ਪਿਆ ਕੋਈ ਨਾ ਸਟਾਫ ਨਹੀਂਗਾ ਨਿਕਲੇਗਾ ਸ਼ਾਦੂ ਰੱਖੇ ਨ ਕੋ ਕੋ ਇੰਜੈਕਸ਼ਨ ਆ ਰਿਹਾ ਕੁਛ ਲਾ ਰਿਹਾ ਕਿ ਨੂੰ ਨਹੀਂ ਪਤਾ ਪ੍ਰੋਪਰ ਟਰੀਟਮੈਂਟ ਕਿੱਦਾਂ ਕਰਦਾ ਕਿੱਦਾਂ ਨਹੀਂ ਕਰਨਾ ਕੱਲ ਤੁਹਾਡੇ ਨਾਲ ਚੱਸ ਹੋਇਆ ਕੱਲ ਹੋਵੇਗੇ ਚੱਸ ਨੂੰ ਮੈਨਾਪਰਾ ਹੋਵੇ ਇਸ ਕਰਕੇ ਇਹਨਾਂ ਨੂੰ ਥੋੜਾ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਅਜ ਉਹਨਾਂ ਨੂੰ ਜਾਣਾ ਨਹੀਂ ਤੁਹਾਡਾ ਜਿੱਦਾਂ ਠੀਕ ਨਹੀਂ ਹੋਏਗਾ ਜਾਣੀ ਸਾਫ ਨਹੀਂ ਮਿਲੇਗਾ ਤੇ ਆਪਾਂ ਫਿਰ ਤੁਹਾਨੂੰ ਲਾਵਾਂਗੇ ਕਿੱਥੇ ਜੀ ਇਹ ਹਸਪੀਟਲ ਬੰਦ ਕਰਨ ਦੇ ਚਾਂਸ ਹੋਣਗੇ ਜੀ ਤਦੋਂ ਆਇਆ ਸੀ ਪੀਪਲ ਸੋਚਦਾ ਕਿ ਇਹ ਪੇਸ਼ੇਨਾ ਨਾ ਅਸ਼ੂਤੋ ਸੀਗਾ ਇਹ ਆ ਦੇ ਕੋ ਕਰੀਬ 5 ਦਿਨ ਪਹਿਲਾਂ ਆਇਆ ਸੀ ਜਾਇ ਜਦੋਂ ਆਇਆ ਸੀ ਜਾਇ ਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਤੇ ਵੀ ਔਰ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਜੀ ਮੇਨਾ ਗੋਡੇ ਚ ਪਸਰੀ ਹੈ ਉਹਦਾ ਆਪਰੇਸ਼ਨ ਕਰ ਦੋ ਉਨਾਂ ਚਾਹ ਰ ਸੀ ਆਪਰੇਸ਼ਨ ਨਹੀਂ ਕਰ ਸਕਦੇ ਜਦਾਂ ਚਾਹ ਰਦਾ ਕੋਈ ਇਨਫੈਕਸ਼ਨ ਦੇਖਣਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਤੰਦੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੀਸ਼ਨ ਨਹੀਂ ਉਤਤਵਾ 1:3 ਵਜੇ ਰਾਤੀ ਦਾ ਅੰਦਾਜ਼ਾ ਉਹਨਾਂ ਨੂੰ ਡੌਰਾ ਆਇਆ ਸੀਜ਼ਰ ਆਇਆ ਸੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਝੱਗਣ ਲਈ ਆਇਆ ਤੇ ਲੱਤਾਂ ਬਾਹਾਂ ਦੀ ਦੇਖਣਾ ਸੀ ਰਾਈਟ ਸਾਈਡ ਦੀ ਦੇਖਣਾ ਪਈ ਉਤਤਵਾ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ ਉਹਨੂੰ ਮੈਸ਼ੀਨੇਟਰ ਦੇ ਉੱਤੇ ਲਗਾ ਦਿੱਤਾ ਸਾਰੇ ਸਾਰੇ ਕੰਮ ਨੂੰ ਸਾਰੇ ਟੀਮ ਸਾਰੇ ਨਾਟੈਸ ਮੈਡੀਕਲ ਸਟਾਫ ਸਾਰੇ ਜਾਣੇ ਰਲ ਕੇ ਟੀਮ ਵਰਕ ਕੀਤਾ ਉਸ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਣਾਤੀ ਉਹ ਹਦਰੰਗ ਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦਰੰਗ ਦੇ ਇਲਾਜ ਕਰਕੇ ਅਸੀਂ ਪ੍ਰੈਸ਼ਰ ਸੂਚੀ ਕਰਾਈ ਸੀਟੀ ਵੀ ਲਾ ਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਮਬੂਲੈਂਸ ਦੇ ਵਿੱਚ ਕੁੱਤ ਜਾਪੇ ਉਸ ਦਿਨ ਤੋਂ ਇਹ ਗੱਲ clear ਹੁੰਦੀ ਹੈ ਕਿ ਉਹਨੂੰ ਹਦਰਾਗ ਦਾ ਦੌਰ ਆਇਆ। ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਆਰਾਮ ਭਾਈ ਇਹਨੂੰ ਹਦਰਾਗ ਦਾ ਦੌਰ ਆਇਆ। ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਵੇ। ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਿਹਾ। ਰਾਤ ਦੇ ਘਾਰੇ तकरीबन 1:30 ਵੇਲੇ 3:30 ਵਜੇ ਤੁਰਤੀ ਚਾਹ ਰਿਹਾ। ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ। ਸਾਡਾ ਪੇਸ਼ੈਂਟ ਜਾਂ ਇਥੋਂ ਜਿੰਦਾ ਜਿਉ ਜਾ ਮਰਿਆ ਜਾਵੇ। ਇਹ ਬਹੁਤ ਐਜ਼ এ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉਂਦਾ ਮਰਿਆ ਜਿਉ ਇਹ ਮੈਨੂੰ ਨਹੀਂ ਹਜੇ ਮੋਲੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇਥੇ ਜਾ ਜਿੰਦਾ ਜਿਉਂਦਾ ਮਰਿਆ ਜਿਉ ਇਸ ਚੀਜ਼ ਨੂੰ ਆਪਾਂ ਹੁਣ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਨਹੀਂ ਜਾਂਦੇ ਮੇਰੇ ਨਾਲ ਉੱਥੇ ਵੇਖਦੇ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਉਹ ਹੈ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਅੰਸਰ ਦੇਲੇ ਆ ਇਹਨਾਂ ਨੂੰ ਲੋੜ ਦਿੱਤਾ ਜਾਂਦਾ ਸਰ ਨਿਊਰੋ ਸਰਜਨ ਆਪਣੇ ਕੋਲ ਨਹੀਂ ਗਿਆ ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋ ਸਰਜਨ ਨਾਲ ਟੈਲੀਫੋਨਿਕਲੀ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋਸਾਇੰਟਿਸਟ ਦੇ ਵਿੱਚ ਦੱਸ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰਾਂ ਨੇ ਕਹਤਾ ਸੀ ਹਨੂ ਕਿ ਸੈਕਸ਼ਨ ਤੁਹਾਡਾ ਡੈੱਟ ਵਾ ਹੁਣ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲੈ ਜਾਓ ਨਹੀਂ ਇਹ ਇਹ ਬਾਰ-ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਰਡ ਦੇ ਟ੍ਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਇਹ ਵੀ ਸਾਈਨ ਕਰਕੇ ਆਪਣੀ ਜਿੰਮੇਵਾਰੀ ਖਿਲਾ ਜਾਂ ਫਿਰ ਜਿੰਦਾ ਵਾ ਵੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉੱਥੇ ਮੋਨੀਟਰ ਲੱਗਿਆ ਹੈ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲੁਕਾ ਕੇ ਥੋੜੀ ਰੱਖਣਾ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਕੋ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਕੇ ਦੇਖ ਲੈਣੇ ਬਿਲਕੁਲ ਚਲੋ ਪਰਿਵਾਰ ਨੂੰ ਕੀ ਕਹੀਏਗਾ ਬਿਲਕੁਲ ਪਰਿਵਾਰ ਨੂੰ ਮੇਰੀ ਕੋਈ ਗਿਜ਼ਾਰਸ਼ ਹੈ ਕਿ ਮਰੀਜ਼ ਨੂੰ ਜੇ ਬਚਾਉਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਹਿਮਤੀ ਦੇ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਹੋ ਕਿ ਸਾਨੂੰ ਸ਼ਿਫਟ ਕੀਤਾ ਜਾਵੇ ਸ਼ਿਫਟ ਕਰਾਂ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੋਰ ਆਪਣਾ ਵੈਂਟੀਲੇਟਰ ਲਿਆ ਲਿਆਉਂਦਾ ਸਰ ਤਹਾ ਦੇ ਨਾਲ ਭੇਜਦਾ ਇਹ ਮੇਰੀ ਰਿਸਪੋਨਸਿਬਿਲਟੀ ਹੋएगी ਲੇਕਿਨ ਡਾਕਟਰਾਂ ਦੇ ਦਰਕਾਰੇ ਵਾ ਡੀਟੀ ਦਾ ਅਸਲ ਇਹ ਤੇ ਬੱਤੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਪਰਸੈਂਟ ਦਾ ਆਖਦਾ ਜੇ ਉਹ ਰੈਫਰ ਕਰਤਾ ਜਾਏ ਤੋਂ ਬਾਅਦ ਇਹ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ